ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਸੀਰੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਠੀਕ ਠਾਕ ਵੀਰੇ, ਵਧੀਆ ਚੱਲੀ ਜਾਂਦਾ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ।
ਹੂੰ ਠੀਕ ਆ।
ਇੱਧਰ ਬਠਿੰਡੇ ਜ਼ਿਲ੍ਹੇ ਦੇ ਪਿੰਡ ਸੰਧੂ ਘੰਡਾ ਬੰਨਾ ਫੂਲੇ ਵਾਲਾ ਰਹਿ ਜਾਂਦੇ ਵੀਰੇ।
ਹੂੰ
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਖਦੇ ਟੌਪ ਬਰੀਡ ਦੀ ਵੈੜ, ਕਿਹੜਾ ਸੂਆ ਸੂੰਦੀ?
ਵੀਰੇ ਖੀਰੀ ਆ, ਬੱਚਾ ਹੀ ਆ ਹਲੇ ਤਾਂ, ਦੋ ਦੰਦ ਆ।
ਅੱਛਾ ਠੀਕ।
ਬਾਕੀ ਠੰਡੀ ਠੰਡੀ ਦਾ ਕਿਵੇਂ ਮਰਜ਼ੀ ਲੈ,
ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਬਾਕੀ ਜਗਾੜ ਕਰਮ ਵਾਲੀ ਦੇ ਬੜਾ ਚੰਗਾ ਲੱਗਾ, ਨਿੱਗਰ ਨੁੱਗਰ ਬਹੁਤ ਆ।
ਆਰਡਰ ਦੇਖੋ ਬਾਈ, ਆਰਡਰ ਬੜਾ ਸੋਹਣਾ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਮੂੰਹ ਨੂੰ ਵੀ ਆਰਡਰ ਦੀ ਧੱਕ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਗੁਲਾਬੀ ਥਣ, ਬਾਕੀ ਤੋਰਾ ਤਾਰਾ ਕਮਾਲ ਆ ਬੈੜ ਦਾ। ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ, ਯਾਦ ਬਰੀਡ ਚੰਗੀ ਆ। ਕਿੰਨਾ ਦੁੱਧ ਦੇ ਦੂ ਸੀਰੇ?
ਦੇ ਦੂ ਬਈ ਵੀਹ ਤੋਂ ਬਾਹਰ ਦਊਗੀ, ਬੱਸੀ ਜਾਣ ਵਾਲੀ ਹੈ।
ਸਹੀ ਗੱਲ ਆ। ਫੇਸ ਬਿਊਟੀ ਚੰਗੀ ਆ, ਥੋੜੇ ਥੋੜੇ ਸਿੰਗ ਜ਼ਰੂਰ ਆ, ਨਾ ਜੇ ਵਾਲਾ ਕੰਮ ਹੀ ਆ ਬਈ। ਉਹ ਠੰਡੀ ਆ, ਤੋਰੇ ਤਾਰੇ ਦੀ, ਕੱਦ ਵਿੱਡ ਰੰਗ ਰੂਪ ਚੰਗਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਪਝੱਤਰ ਹਜ਼ਾਰ ਆ ਡਾਕਟਰ।
ਮਾਨਤਾਨ ਹੋ ਜੂ ਬਾਈ?
ਹੋ ਜੂ ਵੀਰੇ, ਹੋ ਜੂ।
ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਯਾਦ ਬਰੀਡ ਬਹੁਤ ਚੰਗੀ ਆ, ਦੋ ਦੰਦ ਬੈੜ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੇਖੋ, ਗਿੱਠ ਲੇਵਾ ਬਈ ਗਾਹਾਂ ਨੂੰ ਤਿਆਰ ਕਰਦੀ ਆਉਂਦੀ।
ਲਾਲਾ ਹੱਥ ਉੱਤੋਂ ਡਾਕਟਰ ਕੁਛ ਨਹੀਂ ਕਹਿੰਦੀ।
ਕਿਆ ਬਾਤ ਆ, ਕਿਆ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਯਾਦ ਬਰੀਡ ਫੁੱਲ ਚੰਗੀ ਆ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਮੁੱਲ ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ?
ਦੂਜਾ ਸੂਟ ਡਾਕਟਰ। ਦਿਨ ਤਾਂ ਤੇ ਬਈ ਹਲੇ ਹਫਤਾ ਪਿਆ ਪੂਰੇ ਹੋਣ ਚ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਦੇ ਦੂ ਇਹ ਵੀ ਵੀਹ ਕਿਲੋ ਤੋਂ ਬਾਹਰ, ਵੱਡੀ ਬੁੱਢੀ ਬਹੁਤ ਆ, ਕੱਚੀ ਕੱਚੀ ਆ ਬਸ ਬਈ ਯਾਰ।
ਕੱਚੀ ਆ ਨਾ ਜੀ? ਕੱਚੀ ਕੱਚੀ ਆ, ਦਿਨ ਬਾਈ ਕਹਿੰਦਾ ਹਫ਼ਤਾ।
ਆਪਾਂ ਤਾਂ ਕੱਲੀ ਦੀ ਪਵਾਉਣੀ ਸੀ ਵੀਡੀਓ ਨੂੰ, ਚੱਲ ਪਵਾ ਦਿੰਨੇ ਆ ਨਾਲ, ਮੰਨ ਕੇ ਚੱਲ ਵੀ ਅਗਲੇ ਹਫਤੇ ਨੂੰ ਫੁੱਲ ਤਿਆਰ ਹੋ ਜੂ
ਠੀਕ ਆ, ਹਾਂ ਸਹੀ ਗੱਲ ਆ। ਫੁੱਲ ਕੱਦ ਆ, ਯਾਦ ਬਰੀਡ ਚੰਗੀ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਤੇ ਯਾਦ ਬਰੀਡ ਫੁੱਲ ਆ। ਫੇਸ ਫੂਸ ਕਰਮ ਵਾਲੀ ਦਾ ਰੰਗ ਰੂਪ ਬਹੁਤ ਚੰਗਾ ਹੈਗਾ। ਤੇ ਦੁੱਧ ਦਾ ਰਿਕਾਰਡ ਕੀ ਦੱਸਿਆ ਬਾਈ ਨੇ?
ਬਾਈ, ਵੀਹ ਤੋਂ ਬਾਹਰ ਦੇ ਦੂ।
ਠੀਕ ਆ ਬਾਈ। ਹੂੰ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਚੰਗੀ ਆ, ਨਿਖਰੂ ਬਹੁਤ, ਕੱਚੀ ਆ। ਬਾਈ ਕਹਿੰਦਾ ਹਫ਼ਤੇ ਦੀ, ਹਫ਼ਤੇ ਨੂੰ ਜਿਹੜਾ ਆਰਡਰ ਆਏ ਨੇ ਕਮਾਲ ਦਾ ਤਿਆਰ ਕਰਨਾ। ਨੇੜ ਤੋਂ ਲੇਵਾ ਚੈੱਕ ਕਰਵਾਵਾਂਗੇ। ਟੌਪ ਦਾ ਆਰਡਰ ਜਿਹੜਾ ਤਿਆਰ ਕਰਦੀ ਆਉਂਦੀ, ਜਿੰਨਾ ਕੁ ਵੀ ਆਰਡਰ ਤਿਆਰ ਕਰਿਆ ਨੇ ਕਮਾਲ ਦਾ ਤਿਆਰ ਕਰਿਆ ਬਾਈ।
ਤੇ ਮੁੱਲ ਕੀ ਆ ਬਾਈ ਇਹਦਾ ਕੱਚੀ ਦਾ ਅੱਜ ਦੀ ਘੜੀ?
ਇਹਦਾ ਕੱਚੀ ਦਾ ਅੱਸੀ ਹਜ਼ਾਰ ਰੁਪਈਆ ਬਾਈ ਹੁਣ।
ਮਾਨਤਾਨ ਹੋ ਜੂ ਬਾਈ?
ਹੋ ਜੂ ਵੀਰੇ।
ਠੀਕ ਆ, ਕੱਚੀ ਕੱਚੀ ਦਾ ਮੁੱਲ ਅੱਸੀ ਹਜ਼ਾਰ ਰੁਪਈਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ। ਥਣ ਦੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਆਰਡਰ ਦੀ ਕੁਆਲਿਟੀ ਕਮਾਲ, ਠੰਡੀ ਠੰਡੀ ਬਹੁਤ ਆ, ਢਿੱਲਾ ਢੁੱਲਾ ਬਹੁਤ ਆ।
ਠੰਡੀ ਠੁੰਡੀ ਡਾਕਟਰ ਵਾਲੇ ਦਾ ਬਹੁਤ ਲਾਉਣਾ ਇਹਨੇ ਦੇਖ। ਥਣ ਥਣ ਵਾਲਾ ਚੰਗਾ, ਕੋਈ ਬਚੀ ਬੁਚੀ ਨਹੀਂ ਕਿਸੇ ਪਾਸੇ।
ਕਿਆ ਬਾਤ ਆ, ਸਹੀ ਗੱਲ ਆ। ਮੁੱਲ ਅੱਸੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀ ਭਰਾ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।